ਆਪਣੀ ਮੰਡੀ ਦੇ ਇੱਕ ਨੌਜਵਾਨ ਉੱਤੇ ਹੋਏ ਜ਼ਬਰ ਦੇ ਖਿਲਾਫ ਪੂਰਨ ਰੂਪ ਦੇ ਵਿੱਚ ਜਿਹੜੀ ਹੈ ਉਹ ਗੋਨਿਆਣਾ ਮੰਡੀ ਬੰਦ ਕੀਤੀ ਗਈ ਹੈ। ਇਹ ਗੁੱਸਾ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਪੁਲਿਸ ਦੇ ਜ਼ਬਰ ਖਿਲਾਫ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਨੂੰ ਲੋਕ ਵੋਟਾਂ ਪਾਉਂਦੇ ਆ। ਇੱਥੋਂ ਦੇ ਐਮਐਲਏ ਨੇ ਮਾਸਟਰ ਜਗਸੀਰ, ਗੋਂਗਲੂਆਂ ਤੋਂ ਮਿੱਟੀ ਉਹਨਾਂ ਨੇ ਝਾੜੀ ਹੈ। ਇੱਥੋਂ ਦੀ ਐਮਪੀ ਹੈ ਹਰਸਿਮਰਤ ਕੌਰ ਬਾਦਲ, ਇੱਕ ਵਾਰ ਪਰਿਵਾਰ ਦਾ ਆ ਕੇ ਉਹਨੇ ਪਤਾ ਨਹੀਂ ਲਿਆ। ਤਾਂ ਫਿਰ ਇਹੋ ਜਿਹੇ ਲੋਕਾਂ ਨੂੰ ਕੀ ਪੁੱਛਣਾ ਚਾਹੀਦਾ ਆਉਣ ਵਾਲੇ ਸਮੇਂ 'ਚ? ਹਰਸਿਮਰਤ ਕੌਰ ਬਾਦਲ ਜਿਹੜੀ ਨੰਨ੍ਹੀ ਛਾਂ ਬਣਦੀ ਹੈ, ਅੱਜ ਇੱਕ ਧੀ ਦਾ ਘਰ ਉਜਾੜ ਦਿੱਤਾ ਪੁਲਿਸ ਵਾਲਿਆਂ ਨੇ, ਕੀ ਇੱਥੇ ਉਹਦਾ ਫਰਜ਼ ਨਹੀਂ ਬਣਦਾ ਸੀ ਆਉਣਾ? ਕਾਂਗਰਸ ਤੋਂ ਰਾਜਾ ਵੜਿੰਗ ਜਿਹੜੇ ਕਿ ਪ੍ਰਧਾਨ ਨੇ ਕਾਂਗਰਸ ਦੇ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਆਉਣਾ? ਕੀ ਇਸੇ ਬਠਿੰਡੇ ਦੇ ਵਿੱਚੋਂ ਉਹਨਾਂ ਨੇ ਚੋਣ ਲੜੀ ਹੈ, ਇਸੇ ਬਠਿੰਡੇ ਦੇ ਨੇੜਿਓਂ ਜਿਹੜੀ ਉਹਨਾਂ ਨੇ ਆਪਣੀ ਰਾਜਨੀਤਿਕ ਸਫ਼ਰ ਉਹਨਾਂ ਦਾ ਗਿੱਦੜਬਾਹਾ ਤੋਂ ਸ਼ੁਰੂ ਹੋਇਆ, ਕੀ ਉਹਨਾਂ ਨੂੰ ਲੱਗਦਾ ਨਹੀਂ ਸੀ ਕਿ ਇੱਥੇ ਆ ਕੇ ਉਹਨਾਂ ਨੇ ਖੜਨਾ? ਜਿਹੜਾ ਕਹਿੰਦੇ ਸੀ ਕਿ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੁਹਾਡੀ ਪੁਲਿਸ ਨੇ ਇੱਕ ਘਰ ਦਾ ਸੂਰਜ ਡੁਬੋ ਕੇ ਰੱਖ ਦਿੱਤਾ, ਤੁਸੀਂ ਇੱਕ ਵਾਰ ਆ ਕੇ ਉਹਦਾ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਨਾ ਤਾਂ ਪੁਲਿਸ ਹਾਲੇ ਤੱਕ ਇਹ ਦੱਸ ਰਹੀ ਹੈ ਕਿ ਨਰਿੰਦਰਦੀਪ ਨੂੰ ਗ੍ਰਿਫਤਾਰ ਕਿਹੜੇ ਆਧਾਰ ਤੇ ਕੀਤਾ, ਨਾ ਪੁਲਿਸ ਇਹ ਦੱਸ ਰਹੀ ਹੈ ਕਿ ਉਹਦਾ ਦੋਸ਼ ਕੀ ਸੀ। ਬਸ ਫੜਿਆ, ਕੁੱਟਿਆ, ਮਾਰਿਆ, ਕਰੰਟ ਲਾਇਆ ਤੇ ਮਾਰ ਦਿੱਤਾ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਲੋਕਾਂ ਤੇ ਜ਼ਬਰ ਢਾਇਆ ਜਾ ਰਿਹਾ, ਉਹ ਜ਼ਬਰ ਦੇ ਖਿਲਾਫ ਲੋਕ ਇਕੱਠੇ ਹੋਏ ਆ। ਇਹ ਮੰਡੀ ਪੂਰਨ ਰੂਪ ਦੇ ਵਿੱਚ ਬੰਦ ਕਰਕੇ ਇਹ ਸਰਕਾਰ ਨੂੰ, ਇਹ ਸਿਸਟਮ ਨੂੰ, ਬਠਿੰਡਾ ਪੁਲਿਸ ਨੂੰ ਇਹ ਸੁਨੇਹਾ ਦਿੱਤਾ ਕਿ ਤੁਸੀਂ ਜੇਕਰ ਇਸ ਤਰੀਕੇ ਨਾਲ ਚੱਲੋਗੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਰੋਹ ਇਸ ਤੋਂ ਵੀ ਜ਼ਿਆਦਾ ਵਧੇਗਾ। 33 ਸਾਲਾ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਗੋਨਿਆਣਾ ਮੰਡੀ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀ, ਤਾਂ ਜਿਸ ਸੱਦੇ ਦੇ ਉੱਤੇ ਗੋਨਿਆਣਾ ਦੇ ਇਨਸਾਫ ਪਸੰਦ ਲੋਕਾਂ ਨੇ ਫੁੱਲ ਚੜਾਏ ਆ, ਤਾਂ ਗੋਨਿਆਣਾ ਦੀ ਜਿਸ ਮਰਜ਼ੀ ਬਾਜ਼ਾਰ ਦੇ ਵਿੱਚ ਚਲੇ ਜਾਓ, ਗੋਨਿਆਣਾ ਪੂਰਨ ਰੂਪ ਦੇ ਵਿੱਚ ਬੰਦ ਹੈ। ਇਹ ਤਬੀਅਤ ਹੈ ਪੰਜਾਬ ਦੇ ਲੋਕਾਂ ਦੀ, ਇਹ ਗੁੱਸਾ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਪੁਲਿਸ ਦੇ ਜ਼ਬਰ ਖਿਲਾਫ। ਇਸ ਗੋਨਿਆਣੇ ਦੀ ਧਰਤੀ ਦਾ ਇਤਿਹਾਸ ਰਿਹਾ ਕਿ ਇੱਥੋਂ ਦੇ ਲੋਕਾਂ ਨੇ ਜਦ ਅਕਾਲੀ ਦਲ ਦੀ ਸਰਕਾਰ ਮੌਕੇ ਇੱਥੋਂ ਬੱਸ ਸਟੈਂਡ ਬਾਹਰ ਲਿਜਾਇਆ ਜਾ ਰਿਹਾ ਸੀ ਤਾਂ 7 ਦਿਨ ਲਗਾਤਾਰ ਆਪਣੀ ਮੰਡੀ ਬੰਦ ਰੱਖੀ ਸੀ। ਤਾਂ ਉਸੇ ਤਹਿਤ ਆਪਣੇ ਸ਼ਹਿਰ ਦੇ ਇੱਕ, ਆਪਣੀ ਮੰਡੀ ਦੇ ਇੱਕ ਨੌਜਵਾਨ ਉੱਤੇ ਹੋਏ ਜ਼ਬਰ ਦੇ ਖਿਲਾਫ ਅੱਜ ਪੂਰਨ ਰੂਪ ਦੇ ਵਿੱਚ, ਮੈਂ ਗਲੀਆਂ ਦੇ ਵਿੱਚ ਆ ਕੇ ਦਿਖਾਊਂਗਾ ਕਿ ਪੂਰਨ ਰੂਪ ਦੇ ਵਿੱਚ ਜਿਹੜੀ ਹੈ ਉਹ ਗੋਨਿਆਣਾ ਮੰਡੀ ਬੰਦ ਕੀਤੀ ਗਈ ਹੈ। ਕੋਈ ਦੁਕਾਨ ਨਹੀਂ ਖੁੱਲ੍ਹੀ। ਇੱਥੋਂ ਤੱਕ ਕਿ ਅਸੀਂ ਕਈ ਮੈਡੀਕਲ ਵਾਲੀਆਂ ਦੁਕਾਨਾਂ ਵੀ ਦੇਖੀਆਂ ਜਿਹੜੀਆਂ ਪੂਰਨ ਰੂਪ ਦੇ ਵਿੱਚ ਬੰਦ ਹੈ। ਤਾਂ ਇੱਥੋਂ ਇਹ ਜ਼ਾਹਰ ਹੈ ਕਿ ਜਿਹੜੀ ਸਰਕਾਰ ਜਾਂ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਤੁਰੀ ਹੋਈ ਹੈ ਸੂਬੇ ਨੂੰ, ਲੋਕਾਂ ਦੇ ਮਨ ਵਿੱਚ ਉਸ ਪ੍ਰਤੀ ਰੋਹ ਹੈ। ਸਰਕਾਰ, ਪੁਲਿਸ ਬੇਸ਼ੱਕ ਯੁੱਧ ਨਸ਼ਿਆਂ ਵਿਰੁੱਧ ਦੇ ਕਰਕੇ ਜਾਂ ਹੋਰ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਵਾਹ ਵਾਹ ਜ਼ਰੂਰ ਖੱਟਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਪਰ ਜ਼ਮੀਨ ਦੇ ਉੱਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਲੋਕਾਂ ਤੇ ਜ਼ਬਰ ਢਾਇਆ ਜਾ ਰਿਹਾ, ਉਹ ਜ਼ਬਰ ਦੇ ਖਿਲਾਫ ਲੋਕ ਇਕੱਠੇ ਹੋਏ ਆ। ਇਹ ਗੋਨਿਆਣਾ ਮੰਡੀ ਦੇ ਮੁੱਖ ਦੁਕਾਨ ਹੈ, ਮੁੱਖ ਬਾਜ਼ਾਰ ਦਾ ਏਰੀਆ ਜਿਹੜਾ ਪੂਰਨ ਰੂਪ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਰਨ ਰੂਪ ਵਿੱਚ ਬੰਦ ਕੀਤਾ, ਸਮਰਥਨ ਦਿੱਤਾ, ਉਹ ਵੀ ਕੁਝ ਘੰਟਿਆਂ ਦੀ ਕਾਲ ਤੇ। ਕੁਝ ਘੰਟੇ ਪਹਿਲਾਂ ਕੱਲ ਸ਼ਾਮ ਨੂੰ ਬਾਜ਼ਾਰ ਦੇ ਵਿੱਚ ਇੱਕ ਰਾਉਂਡ ਕੱਢਿਆ ਗਿਆ, ਮੰਡੀ ਦੇ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ, ਤਾਂ ਮੰਡੀ ਦੇ ਲੋਕਾਂ ਨੇ ਨਰਿੰਦਰਦੀਪ ਦੇ ਦਰਦ ਨੂੰ ਆਪਣਾ ਦਰਦ ਸਮਝਦੇ ਹੋਏ, ਨਰਿੰਦਰਦੀਪ ਨੂੰ ਆਪਣਾ ਬੱਚਾ ਸਮਝਦੇ ਹੋਏ ਤੇ ਨਰਿੰਦਰਦੀਪ ਦੇ ਵਿੱਚ ਆਪਣਾ ਬੱਚਾ ਦੇਖਦੇ ਹੋਏ ਇਹ ਮੰਡੀ ਪੂਰਨ ਰੂਪ ਦੇ ਵਿੱਚ ਬੰਦ ਕਰਕੇ ਇਹ ਸਰਕਾਰ ਨੂੰ, ਇਹ ਸਿਸਟਮ ਨੂੰ, ਬਠਿੰਡਾ ਪੁਲਿਸ ਨੂੰ ਇਹ ਸੁਨੇਹਾ ਦਿੱਤਾ ਕਿ ਤੁਸੀਂ ਜੇਕਰ ਇਸ ਤਰੀਕੇ ਨਾਲ ਚੱਲੋਗੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਰੋਹ ਇਸ ਤੋਂ ਵੀ ਜ਼ਿਆਦਾ ਵਧੇਗਾ। ਤਾਂ ਮੈਂ ਇੱਕ ਗੱਲ ਇੱਥੇ ਦੱਸ ਦਿਆਂ ਕਿ ਨਰਿੰਦਰਦੀਪ ਦੇ ਹੱਕ ਦੇ ਵਿੱਚ ਪੂਰਾ ਗੋਨਿਆਣਾ ਮੰਡੀ, ਆਸ-ਪਾਸ ਦੇ ਲੋਕ, ਦੂਰ ਦਰਾਡੇ ਦੇ ਲੋਕ ਪਹੁੰਚ ਰਹੇ ਹੈ, ਪਰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਨੂੰ ਲੋਕ ਵੋਟਾਂ ਪਾਉਂਦੇ ਆ। ਇੱਥੋਂ ਦੇ MLA ਨੇ ਮਾਸਟਰ ਜਗਸੀਰ, ਗੋਂਗਲੂਆਂ ਤੋਂ ਮਿੱਟੀ ਉਹਨਾਂ ਨੇ ਝਾੜੀ ਹੈ। ਇੱਥੋਂ ਦੀ MP ਆ ਹਰਸਿਮਰਤ ਕੌਰ ਬਾਦਲ, ਇੱਕ ਵਾਰ ਪਰਿਵਾਰ ਦਾ ਆ ਕੇ ਉਹਨੇ ਪਤਾ ਨਹੀਂ ਲਿਆ। ਤਾਂ ਫਿਰ ਇਹੋ ਜਿਹੇ ਲੋਕਾਂ ਨੂੰ ਕੀ ਪੁੱਛਣਾ ਚਾਹੀਦਾ ਆਉਣ ਵਾਲੇ ਸਮੇਂ 'ਚ, ਇਹ ਸਵਾਲ ਹੈ। ਤਾਂ ਇਹੋ ਜਿਹੇ ਲੋਕਾਂ ਤੋਂ ਕਰਵਾਉਣਾ ਵੀ ਕੀ ਹੈ ਕਿ ਹਰਸਿਮਰਤ ਕੌਰ ਬਾਦਲ ਜਿਹੜੀ ਨੰਨੀ ਛਾਂ ਬਣਦੀ ਹੈ, ਅੱਜ ਇੱਕ ਧੀ ਦਾ ਘਰ ਉਜਾੜ ਦਿੱਤਾ ਪੁਲਿਸ ਵਾਲਿਆਂ ਨੇ, ਕਿ ਇੱਥੇ ਉਹਦਾ ਫਰਜ਼ ਨਹੀਂ ਬਣਦਾ ਸੀ ਆਉਣਾ? ਕਿ ਉਹਦੇ ਸਿਰ ਤੇ ਹੱਥ ਰੱਖਣਾ, ਉਹਨੂੰ ਗੱਲਬਾਤ ਕਰਨੀ, ਇਸ ਮਾਹੌਲ ਦੇ ਵਿੱਚ ਉਹਦੇ ਨਾਲ ਖੜਨਾ ਕੰਮ ਨਹੀਂ ਬਣਦਾ ਸੀ? ਦੂਜੇ ਪਾਸੇ ਕਾਂਗਰਸ ਤੋਂ ਰਾਜਾ ਵੜਿੰਗ, ਜਿਹੜੇ ਕਿ ਪ੍ਰਧਾਨ ਨੇ ਕਾਂਗਰਸ ਦੇ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਆਉਣਾ? ਕੀ ਇਸੇ ਬਠਿੰਡੇ ਦੇ ਵਿੱਚੋਂ ਉਹਨਾਂ ਨੇ ਚੋਣ ਲੜੀ ਹੈ, ਇਸੇ ਬਠਿੰਡੇ ਦੇ ਨੇੜਿਓਂ ਜਿਹੜੀ ਉਹਨਾਂ ਨੇ ਆਪਣੀ ਰਾਜਨੀਤਿਕ ਸਫ਼ਰ ਉਹਨਾਂ ਦਾ ਗਿੱਦੜਬਾਹਾ ਤੋਂ ਸ਼ੁਰੂ ਹੋਇਆ, ਕੀ ਉਹਨਾਂ ਨੂੰ ਲੱਗਦਾ ਨਹੀਂ ਸੀ ਕਿ ਇੱਥੇ ਆ ਕੇ ਉਹਨਾਂ ਨੇ ਖੜਨਾ? ਪਰ ਨਹੀਂ, ਇਹ ਪੋਲੀਟੀਕਲ ਲੋਕ ਇਹ ਨਹੀਂ ਖੜਦੇ, ਲੋਕ ਹੀ ਲੋਕਾਂ ਨਾਲ ਖੜਦੇ ਆ। ਤਾਂ ਇਸੇ ਤਹਿਤ ਜਿਸ ਤਰੀਕੇ ਦੇ ਨਾਲ ਗੋਨਿਆਣਾ ਦਾ ਲੋਕਾਂ ਨੇ ਭਰਮਾ ਹੁੰਗਾਰਾ ਦਿੱਤਾ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ, ਤਾਂ ਹੁਣ ਇਹ ਗੱਲ ਦੀ ਇੱਕ ਗੱਲ ਇਹ ਲੱਗਦੀ ਹੈ ਕਿ ਚੀਜ਼ਾਂ ਦੇ ਵਿੱਚ ਸਮਾਂ ਜ਼ਰੂਰ ਲੱਗ ਜਾਂਦਾ, ਪਰ ਗੋਨਿਆਣੇ ਦੇ ਲੋਕ, ਪੰਜਾਬ ਦੇ ਲੋਕ ਇਸ ਪੁਲਸੀਆ ਜ਼ਬਰ ਖਿਲਾਫ ਜਿਵੇਂ ਡਟੇ ਹੈ, ਇਸ ਪੁਲਸੀਆ ਜ਼ਬਰ ਖਿਲਾਫ ਜਿਵੇਂ ਜਵਾਬ ਦੇ ਰਹੇ ਹੈ, ਤਾਂ ਇਹ ਜ਼ਬਰ ਠੱਲ ਪੈ ਸਕਦੀ ਹੈ। ਜਦੋਂ ਜਿਵੇਂ ਜਿਵੇਂ ਲੋਕ ਖੜੇ ਹੁੰਦੇ ਆ ਤਾਂ ਜਿਹੜੇ ਪੁਲਿਸ ਦੇ ਹੱਥ ਖੁੱਲੇ ਹੁੰਦੇ ਆ ਕਿ ਜਿਹਦੀ ਮਰਜ਼ੀ ਧੌਣ ਨੂੰ ਹੱਥ ਪਾ ਲਓ, ਜਿਹਦੀ ਮਰਜ਼ੀ ਧੌਣ ਮਰੋੜ ਕੇ ਉਹਨੂੰ ਥੱਲੇ ਗੋਡਿਆਂ ਥੱਲੇ ਦੇ ਲਓ ਤੇ ਉਹਦਾ ਕਤਲ ਕਰ ਦਿਓ। ਇਹ ਕਤਲ ਕੋਈ ਪਹਿਲਾ ਕਤਲ ਨਹੀਂ, ਇਸੇ ਹੀ ਬਠਿੰਡਾ ਦੇ CIA 1 ਦੇ ਵਿੱਚ ਵੀ ਕਤਲ ਕੀਤਾ, CIA 2 ਨੇ ਵੀ ਕਤਲ ਕੀਤਾ, ਫਰੀਦਕੋਟ 'ਚ ਵੀ ਕਤਲ ਹੋਇਆ, ਧਰਮਕੋਟ 'ਚ ਵੀ ਕਤਲ ਹੋਇਆ। ਹਰ ਰੋਜ਼ ਇੱਕ ਨਾ ਇੱਕ ਕਤਲ ਪੁਲਿਸ ਕਰ ਰਹੀ ਹੈ। ਤਾਂ ਜਿਹਨੂੰ ਜਾਇਜ਼ ਠਹਿਰਾਉਣ ਦੇ ਲਈ ਬੜੇ ਢੰਗ ਹੈ। ਨਾ ਤਾਂ ਪੁਲਿਸ ਹਾਲੇ ਤੱਕ ਇਹ ਦੱਸ ਰਹੀ ਹੈ ਕਿ ਨਰਿੰਦਰਦੀਪ ਨੂੰ ਗ੍ਰਿਫਤਾਰ ਕਿਹੜੇ ਆਧਾਰ ਤੇ ਕੀਤਾ, ਨਾ ਪੁਲਿਸ ਇਹ ਦੱਸ ਰਹੀ ਹੈ ਕਿ ਉਹਦਾ ਦੋਸ਼ ਕੀ ਸੀ। ਬਸ ਫੜਿਆ, ਕੁੱਟਿਆ, ਮਾਰਿਆ, ਕਰੰਟ ਲਾਇਆ ਤੇ ਮਾਰ ਦਿੱਤਾ। ਕੀ ਆਈਂ ਪੰਜਾਬ ਦੇ ਨੌਜਵਾਨ ਮਰਦੇ ਰਹਿਣਗੇ? ਕੀ ਇਸੇ ਤਰੀਕੇ ਨਾਲ ਪੁਲਿਸ ਪੰਜਾਬ ਦੇ ਨੌਜਵਾਨਾਂ ਦੀ ਬਲੀ ਲੈਂਦੀ ਰਹੇਗੀ? ਤਾਂ ਇਹ ਸਵਾਲ ਬਰਕਰਾਰ ਹੈ, ਇਹ ਸਵਾਲ ਖੜਾ ਹੈ। ਤਾਂ ਇਹ ਸਵਾਲ ਦਾ ਜਵਾਬ ਦੇਣਾ ਜਿਹੜੇ ਮੁੱਖ ਮੰਤਰੀ ਸਾਹਿਬ ਕੱਲ ਇੱਥੋਂ ਆ ਕੇ ਮੁੜ ਗਏ ਹੈ, ਇੱਥੋਂ 10 ਕਿਲੋਮੀਟਰ ਤੋਂ, ਉਹਨਾਂ ਤੋਂ ਇੱਥੇ ਨਹੀਂ ਆਇਆ ਗਿਆ, ਇੱਥੇ ਆ ਕੇ ਉਹਨਾਂ ਦਾ ਹਾਲ ਨਹੀਂ ਪੁੱਛਿਆ ਗਿਆ। ਜਿਹੜਾ ਕਹਿੰਦੇ ਸੀ ਕਿ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੁਹਾਡੀ ਪੁਲਿਸ ਨੇ ਇੱਕ ਘਰ ਦਾ ਸੂਰਜ ਡੁਬੋ ਕੇ ਰੱਖ ਦਿੱਤਾ, ਤੁਸੀਂ ਇੱਕ ਵਾਰ ਆ ਕੇ ਉਹਦਾ ਹਾਅ ਦਾ ਨਾਰਾ ਵੀ ਨਹੀਂ ਮਾਰਿਆ। ਤਾਂ ਇੱਥੋਂ ਜਵਾਬ ਸਵਾਲ ਖੜੇ ਹੁੰਦੇ ਆ। ਤੁਹਾਡੇ ਇੱਕ ਗੁੰਡੇ ਨੇ ਜਿਹੜਾ ਕਿ ਯੋਧਾ ਨਾਮ ਦਾ ਗੁੰਡਾ ਹੈ, ਉਹਨੇ ਇੱਕ ਭਰੀ ਤੁਹਾਡੀ ਸਭਾ 'ਚ, ਕਿਉਂਕਿ ਉੱਥੇ ਤੁਹਾਡੇ ਬੰਦੇ ਬੁਲਾਏ ਆ, ਵੈਸੇ ਹੀ ਚਾਰ ਬੰਦਿਆਂ ਦੇ ਨਾਮ ਲੈ ਦਿੱਤੇ, ਆਹ ਬੰਦਿਆਂ ਨੇ ਪੈਸੇ ਖਾਧੇ ਆ, ਜਿਹਦਾ ਹਾਲੇ ਤੱਕ ਉਹਦੇ ਕੋਲ ਸਬੂਤ ਨਹੀਂ, ਤੱਥ ਨਹੀਂ, ਆਧਾਰ ਨਹੀਂ। ਉਹ ਬੰਦੇ ਦੇ ਕਹਿਣ ਤੇ ਤੁਹਾਡੀ ਪੁਲਿਸ ਨੇ 3 ਮਿੰਟਾਂ 'ਚ ਪਰਚਾ ਦਰਜ ਕਰ ਦਿੱਤਾ, ਬੰਦੇ ਵੀ ਚੱਕ ਲਏ। ਪਰ ਇੱਥੇ ਤਾਂ ਚੀਖ ਚੀਖ ਕੇ ਕਹਿ ਰਿਹਾ ਨਰਿੰਦਰਦੀਪ ਦੀ ਪੋਸਟਮਾਰਟਮ ਰਿਪੋਰਟ ਕਿ ਤੁਹਾਡੀ ਪੁਲਿਸ ਨੇ ਕਰੰਟ ਲਾਇਆ, ਤੁਹਾਡੀ ਪੁਲਿਸ ਨੇ ਉਹ ਅੰਗਾਂ ਤੇ ਕਰੰਟ ਲਾਇਆ ਜਿੱਥੇ ਸੋਚਿਆ ਵੀ ਨਹੀਂ ਜਾ ਸਕਦਾ। ਤੁਸੀਂ ਹਾਲੇ ਤੱਕ ਵੀ ਕੱਖ ਨਹੀਂ ਕੀਤਾ, ਤੁਸੀਂ ਹਾਲੇ ਤੱਕ ਵੀ ਨਹੀਂ ਬੋਲੇ। ਕੀ ਇਸੇ ਤਰੀਕੇ ਨਾਲ ਤੁਸੀਂ ਸੂਰਜ ਜਗਾਉਣੇ ਆ ਕਮੀਆਂ ਦੇ ਵਿਹੜੇ? ਤਾਂ ਇਹ ਸਵਾਲ ਭਗਵੰਤ ਸਿੰਘ ਮਾਨ ਨੂੰ ਆ। ਪਰ ਗੋਨਿਆਣਾ ਮੰਡੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ ਇਸ ਬੰਦ ਨੂੰ ਲੈ ਕੇ। ਇਸ ਬੰਦ ਦੇ ਵਿੱਚ ਕੱਲੀ ਕੱਲੀ ਦੁਕਾਨ ਬੰਦ ਕੀਤੀ ਹੈ। ਲੋਕ ਜਿਹੜੇ ਆ ਉਹ ਇਸ ਰੋਸ ਦੇ ਵਿੱਚ ਹਿੱਸਾ ਬਣੇ ਆ ਤੇ ਲੋਕਾਂ ਦੇ ਮਨ ਦੇ ਵਿੱਚ ਡਾਢਾ ਰੋਸ ਹੈ ਇਸ ਚੀਜ਼ ਦੇ ਪ੍ਰਤੀ ਕਿ ਜਿਹੜਾ ਇਹ ਹੋਇਆ ਇਹ ਬਿਲਕੁਲ ਗਲਤ ਹੋਇਆ, ਇਸ ਤਰੀਕੇ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ।